ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਆਪਣੇ ਰਜਿਸਟਰਾਂ ਦੀ ਲੜੀ ਨੂੰ ਅੱਗੇ ਵਧਾਉਂਦੇ ਹੋਏ ਪੰਜ ਨੰਬਰ ਰਜਿਸਟਰ ਬਾਰੇ ਗੱਲ ਕਰਾਂਗੇ। ਪੰਜ ਨੰਬਰ ਰਜਿਸਟਰ, ਜਿਹਦੇ ਵਿੱਚ ਅਸੀਂ ਪ੍ਰੈਗਨੈਂਟ ਲੇਡੀਜ਼ ਦਾ ਜਿਹੜਾ ਰਿਕਾਰਡ ਉਹ ਰੱਖਦੇ ਹਾਂ। ਜਿਹੜਾ ਇਹ ਰਜਿਸਟਰ ਹੁੰਦਾ ਆ ਪੰਜ ਨੰਬਰ ਰਜਿਸਟਰ, ਇਹਦੇ ਬਾਰੇ ਮੈਂ ਦੱਸਣਾ ਚਾਹਾਂਗੀ ਕਿ ਇਹ ਰਜਿਸਟਰ ਜਿਹੜਾ ਆ ਇਹ ਮੰਥਲੀ ਰਜਿਸਟਰ ਨਹੀਂ ਹੁੰਦਾ। ਇਹਦੇ ਵਿੱਚ ਜਿਹੜਾ ਰਜਿਸਟਰ ਦੇ ਵਿੱਚ ਨਾਂ ਇੱਕ ਵਾਰੀ ਹੀ ਚੜ੍ਹਾਇਆ ਜਾਂਦਾ, ਮਤਲਬ ਇੱਕ ਗਰਭਵਤੀ ਦਾ ਨਾਂ ਜਿਹੜਾ ਹੈ ਬੱਚਾ ਹੋਣ ਤੱਕ ਜਿਹੜਾ ਅਸੀਂ ਚੜ੍ਹਾਉਂਦੇ ਹਾਂ, ਠੀਕ ਹੈ। ਮਤਲਬ ਇੱਕ ਵਾਰੀ ਹੀ ਆਪਾਂ ਇਹਦੇ ਵਿੱਚ ਰਜਿਸਟਰਡ ਕਰਨਾ, ਨੌ ਮਹੀਨੇ ਦੇ ਅੰਦਰ ਇੱਕ ਵਾਰੀ ਹੀ ਜਿਹੜਾ ਗਰਭਵਤੀ ਦਾ ਨਾਂ ਚੜ੍ਹਨਾ ਹੈ, ਠੀਕ ਹੈ। ਸਾਰੀ ਪ੍ਰੈਗਨੈਂਸੀ ਜਿਹੜੀ ਹੈ ਉਹਦੀ ਇਹਦੇ ਵਿੱਚ ਨੋਟ ਡਾਊਨ ਕਰਨੀ ਹੈ, ਠੀਕ ਹੈ। ਸਭ ਤੋਂ ਪਹਿਲਾਂ ਜਿਵੇਂ ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਸਥਾਈ ਅਤੇ ਦੋ ਤਰੀ ਦੋ ਤਰੀਕਿਆਂ ਨਾਲ ਸਥਾਈ ਅਤੇ ਅਸਥਾਈ ਜਿਹੜਾ ਮਹਿਲਾਵਾਂ ਦਾ ਅਸੀਂ ਰਿਕਾਰਡ ਰੱਖਣਾ ਹੈ। ਵੱਖਰੇ ਵੱਖਰੇ ਪੰਨਿਆਂ 'ਤੇ ਤੁਸੀਂ ਲਿਖ ਸਕਦੇ ਹੋ। ਇੱਥੇ ਜਿਹੜਾ ਹੈ ਸਥਾਈ ਨਿਵਾਸੀ ਹੈ, ਉਹਨਾਂ ਦਾ ਰਿਕਾਰਡ ਲਿਖਿਆ ਹੋਇਆ, ਠੀਕ ਹੈ। ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਲੜੀ ਨੰਬਰ, ਇਸ ਰਜਿਸਟਰ ਦੇ ਵਿੱਚ ਇਸ ਔਰਤ ਦਾ ਲੜੀ ਨੰਬਰ ਇੱਕ ਹੈ। ਉਸ ਤੋਂ ਬਾਅਦ ਪਰਿਵਾਰ ਦਾ ਲੜੀ ਨੰਬਰ, ਸਰਵੇ ਰਜਿਸਟਰ ਦੇ ਵਿੱਚ ਪਝੱਤਰ ਨੰਬਰ ਪਰਿਵਾਰ ਦੀ ਇਹ ਔਰਤ ਹੈ। ਪਰਿਵਾਰ ਅੰਦਰ ਇਹਦਾ ਨੌ ਨੰਬਰ ਹੈ, ਮਨਦੀਪ ਕੌਰ, ਠੀਕ ਹੈ। ਇੱਥੇ ਤੁਸੀਂ ਆਪਦੀ ਸਹੂਲਤ ਲਈ ਪਤੀ ਦਾ ਨਾਮ ਵੀ ਲਿਖ ਸਕਦੇ ਹੋ, ਠੀਕ ਹੈ, ਅਤੇ ਨਾਲ ਫੋਨ ਨੰਬਰ ਲਿਖਣਾ ਜ਼ਰੂਰੀ ਹੈ। ਉਸ ਤੋਂ ਬਾਅਦ ਆਂਗਣਵਾੜੀ ਸੈਂਟਰ ਵਿਖੇ ਨਾਮ ਦਰਜ ਕਰਨ ਦੀ ਤੁਸੀਂ ਇੱਥੇ ਤਰੀਕ ਲਿਖਣੀ ਹੈ, ਠੀਕ ਹੈ। ਉਸ ਤੋਂ ਬਾਅਦ ਕਿੰਨਵੀਂ ਪ੍ਰੈਗਨੈਂਸੀ ਹੈ, ਇਹ ਤੁਸੀਂ ਕਨਫਰਮ ਕਰਨਾ ਹੈ ਵੀ ਇਸ ਦੀ ਪ੍ਰੈਗਨੈਂਸੀ ਜਿਹੜੀ ਹੈ ਕਿੰਨਵੀਂ ਹੈ। ਕਈ ਵਾਰੀ ਕਈ ਹੁੰਦਾ ਹੈ ਕਿ ਕਿਸੇ ਦਾ ਮਿਸਕੈਰੇਜ ਹੋਇਆ ਹੁੰਦਾ ਹੈ ਜਾਂ ਫਿਰ ਜਿਹੜਾ ਆ ਸਾਨੂੰ ਜਾਣਕਾਰੀ ਨਹੀਂ ਹੁੰਦੀ ਕਿ ਪ੍ਰੈਗਨੈਂਸੀ ਦੇ ਬਾਰੇ। ਜਿਹੜਾ ਤੁਸੀਂ ਕਨਫਰਮ ਕਰਨਾ ਹੈ ਵੀ ਪ੍ਰੈਗਨੈਂਸੀ ਕਿੰਨਵੀਂ ਹੈਗੀ ਹੈ, ਪਹਿਲਾਂ ਕਿੰਨੇ ਬੱਚੇ ਹੈ ਅਤੇ ਹੁਣ ਕਿੰਨਵਾਂ ਗਰਭ ਹੈ, ਠੀਕ ਹੈ। ਉਸ ਤੋਂ ਬਾਅਦ ਐਲ ਐਮ ਪੀ ਡੇਟ, ਆਖਰੀ ਮਾਹਵਾਰੀ ਦੀ ਮਿਤੀ ਇੱਥੇ ਤੁਸੀਂ ਲਿਖਣੀ ਹੈ। ਉਸ ਤੋਂ ਬਾਅਦ ਡਿਊ ਡੇਟ ਇੱਥੇ ਬਣਾ ਕੇ ਤੁਸੀਂ ਲਿਖਣੀ ਹੈ, ਠੀਕ ਹੈ। ਡਿਊ ਡੇਟ ਦੇ ਲਈ ਸਾਡੇ ਕੋਲ ਚਾਰਟ ਮਿਲੇ ਹੋਇਆ ਹੈ, ਕੈਲੰਡਰ ਦੇ ਵਿੱਚ ਤੁਸੀਂ ਇਹਦੀ ਡੇਟ ਬਣਾ ਲੈਣੀ ਹੈ। ਉਸ ਤੋਂ ਬਾਅਦ ਫਸਟ ਟੀ ਟੀ ਇਹਨੂੰ ਕਿੰਨੀ ਤਰੀਕ ਨੂੰ ਲੱਗਿਆ, ਉਹ ਤਰੀਕ। ਉਸ ਤੋਂ ਬਾਅਦ ਸੈਕਿੰਡ ਟੀ ਟੀ ਦੀ ਤਰੀਕ, ਠੀਕ ਹੈ। ਉਸ ਤੋਂ ਬਾਅਦ ਆਇਰਨ ਅਤੇ ਫੋਲਿਕ ਐਸਿਡ ਦੀ ਜਿਹੜੀ ਆਪਾਂ ਸਪਲਾਈ ਸਾਡੇ ਕੋਲ ਆਉਂਦੀ ਆ ਜਾਂ ਆਸ਼ਾ ਵਰਕਰ ਜਾਂ ਏ ਐਨ ਐਮ ਦੇ ਕੇ ਜਾਂਦੇ ਆ, ਉਹ ਤੁਸੀਂ ਇੱਥੇ ਨੋਟ ਡਾਊਨ ਕਰਨੀ ਹੈ। ਇੱਕ ਮਹੀਨੇ ਲਈ ਤੀਹ ਗੋਲੀਆਂ, ਤੀਹ ਤੀਹ ਜਿਹੜੀਆਂ ਗੋਲੀਆਂ ਤਿੰਨ ਵਾਰ ਦਿੱਤੀਆਂ ਜਾਂਦੀਆਂ, ਠੀਕ ਹੈ। ਨੱਬੇ ਦਿਨ ਦਾ ਕੋਰਸ ਹੁੰਦਾ। ਉਸ ਤੋਂ ਬਾਅਦ ਜਣੇਪੇ ਤੋਂ ਪਹਿਲਾਂ ਚੈੱਕਅਪ, ਇੱਥੇ ਬਹੁਤ ਧਿਆਨ ਦੇਣ ਵਾਲੀ ਗੱਲ ਹੈ। ਇਹ ਜਿਹੜੀ ਕਾਲਮ ਹੈਗਾ, ਇਹਦੇ ਵਿੱਚ ਤੁਸੀਂ ਜਣੇਪੇ ਤੋਂ ਜਦੋਂ ਪਹਿਲੀ ਵਾਰੀ ਜਿਹੜਾ ਚੈੱਕਅਪ ਆ, ਉਹਦੀ ਉੱਪਰ ਉੱਪਰਲੀ ਲਾਈਨ ਦੇ ਵਿੱਚ ਤੁਸੀਂ ਉਹਦੀ ਤਰੀਕ ਲਿਖਣੀ ਆ। ਜਦੋਂ ਪਹਿਲੀ ਵਾਰੀ ਉਹਦਾ ਚੈੱਕਅਪ ਹੋਇਆ ਤਾਂ ਕਿੰਨਾ weight ਸੀ, ਉਹ ਨੀਚੇ ਲਿਖਣਾ ਹੈ, ਠੀਕ ਹੈ। ਉਸ ਤੋਂ ਬਾਅਦ ਅਗਲਾ ਚੈੱਕਅਪ ਕਦੋਂ ਹੋਇਆ ਅਤੇ ਉਹਦਾ weight ਜਿਹੜਾ ਕਿੰਨਾ ਇਨਕਰੀਜ਼ ਹੋਇਆ, ਡਿਕਰੀਜ਼ ਹੋਇਆ, ਤੁਸੀਂ ਇੱਥੇ ਲਿਖਣਾ। ਉਸ ਤੋਂ ਬਾਅਦ ਤੀਜੀ ਵਾਰੀ ਜਦੋਂ weight ਕੀਤਾ ਗਿਆ, ਉਸ ਤੋਂ ਬਾਅਦ ਚੌਥੀ ਵਾਰੀ, ਠੀਕ ਹੈ। ਇਸੇ ਤਰ੍ਹਾਂ ਜਿਹੜਾ ਤੁਸੀਂ ਚਾਰੇ ਕਾਲਮ ਫਿਲ ਕਰ ਲੈਣੇ ਆ। ਉੱਪਰ ਲਿਖਣੀ ਹੈ ਤਰੀਕ, ਨੀਚੇ weight, ਠੀਕ ਹੈ।
ਉਸ ਤੋਂ ਬਾਅਦ ਹੈਗਾ ਕਦੋਂ ਜਿਹੜੇ ਡਿਲੀਵਰੀ ਕਿੰਨੀ ਤਰੀਕ ਨੂੰ ਹੋਈ, ਉਹ ਤਰੀਕ ਅਤੇ ਮਹੀਨਾ। ਉੱਪਰਲੀ ਲਾਈਨ ਦੇ ਵਿੱਚ ਤਰੀਕ, ਐਗਜ਼ੈਕਟ ਡੇਟ ਲਿਖਣੀ ਹੈ, ਬੱਚੇ ਦੀ ਡੇਟ ਆਫ ਬਰਥ ਹੀ ਹੋਊਗੀ ਇਹ। ਨੀਚੇ ਤੁਸੀਂ ਜਿਹੜਾ ਉਹਦਾ ਮਹੀਨਾ ਲਿਖਣਾ, ਕਿਸ ਮਹੀਨੇ ਦੇ ਵਿੱਚ ਡਿਲੀਵਰੀ ਹੋਈ ਆ। ਉਸ ਤੋਂ ਬਾਅਦ ਜਣੇਪਾ ਜਿਹੜਾ ਉਹ ਕਿੱਥੇ ਹੋਇਆ, ਘਰ ਘਰ ਵਿੱਚ ਹੋਇਆ ਜਾਂ ਸਿਹਤ ਸੰਸਥਾ ਵਿੱਚ ਹੋਇਆ, ਉਹ ਤੁਸੀਂ ਇੱਥੇ ਨੋਟ ਡਾਊਨ ਕਰਨਾ ਹੈ, ਠੀਕ ਹੈ। ਅਤੇ ਪਿੰਡ ਜਾਂ ਸ਼ਹਿਰ ਦਾ ਨਾਮ ਜਿੱਥੇ ਵੀ ਜਣੇਪਾ ਹੋਇਆ, ਉਹ ਤੁਸੀਂ ਰਾਈਟ ਡਾਊਨ ਕਰਨਾ ਹੈ। ਲਾਈਵ ਬੱਚਾ ਜਿਹੜਾ ਜਨਮ ਹੋਇਆ, ਉਹ ਲਾਈਵ ਸੀ ਜਾਂ ਡੈੱਡ ਸੀ, ਉਹ ਇੱਥੇ ਵੇਰਵਾ ਦੇਣਾ। ਉਸ ਤੋਂ ਬਾਅਦ ਉਸਦਾ ਲਿੰਗ ਲਿਖਣਾ, ਲੜਕਾ ਹੈ ਜਾਂ ਲੜਕੀ, ਠੀਕ ਹੈ। ਉਸ ਤੋਂ ਬਾਅਦ ਪਹਿਲੀ ਵਾਰ ਬੱਚੇ ਦਾ ਭਾਰ ਤੋਲੇ ਜਾਣ ਦੀ ਮਿਤੀ, ਮਸ ਮਤਲਬ ਜਿੱਦਣ ਡਿਲੀਵਰੀ ਹੋਈ ਆ ਉਸ ਦਿਨ ਹੀ ਤਕਰੀਬਨ ਭਾਰ ਤੋਲ ਲਿਆ ਜਾਂਦਾ, ਉਹ ਤਰੀਕ ਇੱਥੇ ਲਿਖਣੀ ਹੈ। ਨੀਚੇ ਲਿਖਣਾ ਹੈ ਕਿ ਕਿੰਨਾ weight ਸੀ ਇਸ ਬੱਚੇ ਦਾ, ਠੀਕ ਹੈ। ਮਤਲਬ ਇੱਥੇ ਤੱਕ ਡਿਲੀਵਰੀ ਦੀ ਜਿਹੜੀ ਸਾਰੀ ਆਹ ਜਾਣਕਾਰੀ ਸਾਰੀ ਸਾਡੇ ਕੋਲ ਡਿਲੀਵਰੀ ਦੀ ਹੋ ਗਈ। ਉਸ ਤੋਂ ਬਾਅਦ ਪਰਿਵਾਰਕ ਵੇਰਵਿਆਂ ਦੇ ਰਜਿਸਟਰ ਵਿੱਚ ਬੱਚੇ ਦਾ ਲੜੀ ਨੰਬਰ, ਮਤਲਬ ਜਿਹੜਾ ਸਾਡਾ ਸਰਵੇ ਰਜਿਸਟਰ ਆ ਉਹਦੇ ਵਿੱਚ ਹੁਣ ਅਸੀਂ ਬੱਚੇ ਦਾ ਲੜੀ ਨੰਬਰ ਕੀ ਦੇ ਦਿੱਤਾ। ਹੁਣ ਮਾਂ ਦਾ ਨੰਬਰ ਤਾਂ ਨੌ ਸੀਗਾ, ਠੀਕ ਹੈ, ਇਹਦੇ ਨਾਲ ਹੀ ਬੱਚੇ ਦਾ ਲੜੀ ਨੰਬਰ ਆ ਗਿਆ ਦਸ, ਠੀਕ ਹੈ। ਸਹਿਜਦੀਪ ਸਿੰਘ, ਇੱਥੇ ਅਸੀਂ ਆਪਣੀ ਸਹੂਲਤ ਲਈ ਬੱਚੇ ਦਾ ਨਾਮ ਵੀ ਰਾਈਟ ਡਾਊਨ ਕਰ ਲੈਣਾ, ਠੀਕ ਹੈ। ਇਸ ਤਰ੍ਹਾਂ ਮਤਲਬ ਇੱਕ ਔਰਤ ਦੀ ਡਿਲੀਵਰੀ ਜਿਹੜੀ ਹੈ, ਇੱਕੋ ਲਾਈਨ ਦੇ ਵਿੱਚ ਉਹਦੀ ਪ੍ਰੈਗਨੈਂਸੀ ਸਾਰੀ ਆਪਾਂ ਰਾਈਟ ਡਾਊਨ ਕਰਨੀ ਹੈ, ਠੀਕ ਹੈ। ਜਿੰਨਾ ਵੇਰਵਾ ਸਾਰਾ ਇੱਕ ਲਾਈਨ ਦੇ ਵਿੱਚ ਹੀ ਚੜ੍ਹ ਜਾਣਾ, ਇਹਨੂੰ ਬਾਰ-ਬਾਰ ਨਹੀਂ ਚੜ੍ਹਾਉਣਾ, ਠੀਕ ਹੈ। ਇਸੇ ਤਰ੍ਹਾਂ ਲੜੀ ਨੰਬਰ ਦੇ ਕੇ ਨਾਲ ਸਾਰੇ ਜਿਹੜਾ ਆ ਵੇਰਵਾ ਤੁਸੀਂ ਚੜ੍ਹਾਈ ਜਾਣਾ ਹੈ, ਠੀਕ ਹੈ। ਹਰੇਕ ਮਹੀਨੇ ਜਿਹੜਾ ਆ ਇਹਨੂੰ ਅਪਡੇਟ ਕਰਨਾ ਹੈ। ਜਦੋਂ ਵੀ ਤੁਹਾਡੇ ਕੋਲੇ ਵੀਕਲੀ ਆਪਣੇ ਬੁੱਧਵਾਰ ਨੂੰ ਇੰਜੈਕਸ਼ਨ ਲੱਗਦੇ ਆ, ਵੈਕਸੀਨੇਸ਼ਨ ਹੁੰਦੀ ਆ, ਉਦੋਂ ਇਹਨੂੰ ਅਪਡੇਟ ਕਰਨਾ ਹੈ ਹਰੇਕ ਮਹੀਨੇ, ਪਰ ਬਾਰ-ਬਾਰ ਨਾਮ ਜਿਹੜੇ ਆ ਉਹ ਨਹੀਂ ਚੜ੍ਹਾਉਣੇ। ਮੈਂ ਦੁਬਾਰਾ ਦੱਸ ਰਹੀ ਹਾਂ ਵੀ ਇਹ ਸਾਡਾ ਮੰਥਲੀ ਰਜਿਸਟਰ ਨਹੀਂ ਹੈਗਾ, ਇਹ ਸਾਡਾ ਈਅਰਲੀ ਰਿਕਾਰਡ ਕਹਿ ਸਕਦੇ ਹਾਂ, ਠੀਕ ਹੈ। ਮਤਲਬ ਇਹਦੇ ਵਿੱਚ ਜਿਹੜਾ ਆ ਇੱਕ ਵਾਰੀ ਹੀ ਨਾਂ ਚੜ੍ਹਦਾ ਇੱਕ ਗਰਭਵਤੀ ਦਾ, ਜਦੋਂ ਦੁ ਦੁਬਾਰਾ ਪ੍ਰੈਗਨੈਂਟ ਹੋਊਗੀ ਤਾਂ ਦੁਬਾਰਾ ਨਾਮ ਚੜ੍ਹੂਗਾ। ਮਤਲਬ ਤੁਸੀਂ ਜਿਵੇਂ ਦੇਖ ਸਕਦੇ ਹੋ ਕਿੰਨੀਆਂ ਗਰਭਵਤੀਆਂ ਸਾਲ ਦੇ ਵਿੱਚ ਅਸੀਂ ਇਹਦੇ ਵਿੱਚ ਨੋਟ ਡਾਊਨ ਕਰ ਸਕਦੇ ਹਾਂ, ਠੀਕ ਹੈ ਜੀ। ਸਾਰੀ ਰਿਪੋਰਟ ਸਾਡੀ ਪ੍ਰੈਗਨੈਂਟ ਲੇਡੀਜ਼ ਦੀ ਇਹਦੇ ਵਿੱਚ ਬਣ ਜੂਗੀ। ਇਹ ਸਾਡਾ ਪੰਜ ਨੰਬਰ ਰਜਿਸਟਰ ਹੈ ਗਰਭਕਾਲ ਤੇ ਜਣੇਪਾ ਦਾ, ਠੀਕ ਹੈ ਜੀ। ਜੇ ਮੇਰੀ ਦੱਸੀ ਹੋਈ ਜਾਣਕਾਰੀ ਤੁਹਾਨੂੰ ਵਧੀਆ ਲੱਗਦੀ ਹੈ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਮੇਰੀ ਵੀਡੀਓ ਨੂੰ ਲਾਈਕ ਕਰ ਦਿਓ ਅਤੇ ਇਹਨੂੰ ਸ਼ੇਅਰ ਵੀ ਕਰ ਦਿਓ। Thank you.